ਕਿਉਂਕਿ ਡਰ ਦਾ ਜਦੋਂ ਮਾਹੌਲ ਇਦਾਂ ਦਾ ਹੋਵੇ, ਕੋਈ ਲੀਗਲ ਆ, ਕੋਈ ਕਿਸੇ ਦਾ ਪੇਪਰ ਵਰਕ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ, ਉਹਨਾਂ ਨੂੰ ਹੁਣ ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਆ ਵੀ ਤੁਸੀਂ ਕੀ ਕਰਨਾ ਹੈ, ਤੁਹਾਡੇ ਹੱਕ ਕੀ ਨੇ?
ਸੋ ਆਪਣੇ ਜਿਹੜੇ ਪੰਜਾਬੀ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਦੇ ਅਸਾਈਲਮ ਲੱਗੇ ਹੋਏ ਆ, ਉਹਨਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਜਿਹਨਾਂ ਦਾ ਅਸਾਈਲਮ ਆਫਿਸ 'ਚ, ਇਮੀਗ੍ਰੇਸ਼ਨ ਕੋਰਟ 'ਚ, ਬੋਰਡ ਆਫ ਇਮੀਗ੍ਰੇਸ਼ਨ ਅਪੀਲ ਦੇ ਵਿੱਚ ਕੇਸ ਚੱਲਦੇ ਆ, ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿਹਨਾਂ ਦੀ ਡਿਪੋਰਟੇਸ਼ਨ ਫਾਈਨਲ ਹੋ ਗਈ ਹੈ, ਮਤਲਬ ਕਿ BIA ਨੇ ਉਹਨਾਂ ਦਾ ਇੱਕ ਵਾਰੀ ਡਿਨਾਈ ਕਰਤਾ ਸੀਗਾ ਕੇਸ ਜਾਂ ਉਹਨਾਂ ਨੇ ਅਪੀਲ ਫਾਈਲ ਨਹੀਂ ਕੀਤੀ, ਹੁਣ ਸਰਕਿਟ ਕੋਰਟ 'ਚ ਚੱਲਦੇ ਆ। ਸਰਕਿਟ ਕੋਰਟ ਦੇ ਵਿੱਚ ਡਿਪੈਂਡ ਕਰਦਾ ਕਿਹੜੇ ਸਰਕਿਟ ਦੇ ਵਿੱਚ, ਜਿੱਦਾਂ 9th circuit ਤੇ ਸੈਕੰਡ ਸਰਕਿਟ ਥੋੜੇ ਫੇਵਰੇਬਲ ਹੈ, ਸਟੇ ਸਟੂ ਦੇ ਦਿੰਦੇ ਆ। ਜਿਹੜੇ ਦੂਸਰੇ ਹੋਰ ਆ, 10th circuit, 5th circuit, first circuit, ਇਹ ਜਿਹੜੇ ਇਦਾਂ ਦੇ ਜਿਹੜੇ ਸਰਕਿਟ ਆ, ਇਹ ਕਈ ਵਾਰੀ ਸਟੇ ਵਗੈਰਾ ਨਹੀਂ ਦਿੰਦੇ। ਸੋ BIA ਤੱਕ ਇਹਨਾਂ ਨੇ ਸਾਰਿਆਂ ਨੇ ਸੇਫ ਰਹਿਣਾ। ਤੇ ਮੁੱਖ ਦੀ ਗੱਲ ਇਹਦੇ ਵਿੱਚ ਇਹ ਹੁੰਦੀ ਹੈ ਕਿ ਤੁਹਾਡੇ ਕੋਲ I-94 ਹੋਣਾ ਚਾਹੀਦਾ, ਜਿਹੜਾ ਤੁਹਾਡੀ ਸਟੇ ਨੂੰ ਡਿਸਾਈਡ ਕਰਦਾ। ਜਦੋਂ ਤੁਸੀਂ ਆਉਂਦੇ ਆ ਤੁਹਾਨੂੰ ਵੀਜ਼ੇ ਤੇ ਤੁਹਾਨੂੰ ਐਂਟਰੀ ਦਿੰਦੇ ਆ, ਉਹਦੇ ਵਿੱਚ ਦੱਸਦੇ ਆ ਕਿ 6 ਮਹੀਨੇ ਆ, ਕਿੰਨੀ ਦੇਰ ਤੁਹਾਡੀ ਜਿਹੜੀ ਮੋਹਲਤ ਆ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਉਹਨੂੰ ਐਕਸਟੈਂਡ ਕਰੋ, ਠੀਕ ਹੈ। ਤੇ ਜੇ ਤੁਹਾਡਾ 485 ਜਿਹੜਾ ਗ੍ਰੀਨ ਕਾਰਡ ਐਪਲੀਕੇਸ਼ਨ ਉਹ ਪੈਂਡਿੰਗ ਹੁੰਦੀ ਹੈ ਜਿਹਨਾਂ ਦੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਪਰ ਉਸ ਤੋਂ ਇਲਾਵਾ ਜਿਹੜੇ ਵੀ ਹੋਰ ਵੀਜ਼ੇ ਆ ਜਾਂਦੇ ਆ ਨਾ, ਜਿੱਦਾਂ ਹੁਣ ਫੋਰ ਐਗਜ਼ਾਮਪਲ you visa ਆ ਗਿਆ ਪੈਂਡਿੰਗ ਆ, ਉਹ ਕਈ ਸਾਰੇ ਵੀਜ਼ੇ ਜਿਹੜੇ ਇਦਾਂ ਦੇ ਆ ਪੈਂਡਿੰਗ, ਉਹਦੇ ਵਿੱਚ ਤੁਹਾਨੂੰ ਕੋਈ ਹੱਕ ਨਹੀਂ ਹੁੰਦਾ ਰਹਿਣ ਦਾ, ਚੱਕ ਕੇ ਜਿਹੜਾ ਵਾਪਸ ਭੇਜਿਆ ਜਾ ਸਕਦਾ ਕਿਉਂਕਿ ਪੇਪਰ ਹੈ ਨਹੀਂ ਤੁਹਾਡੇ ਕੋਲ, ਹਨਾ। ਤੇ ਅਲਟੀਮੇਟਲੀ ਇਹ ਹੈ ਕਿ ਜਿਹਦੇ ਕੋਲ ਜਿਹੜਾ ਜਿਹੜਾ ਵੀ ਪੇਪਰ ਹੈਗਾ, ਹੁਣ ਇਸ ਵੇਲੇ ਤਾਂ ਕਈ ਵਾਰੀ ਆਪਾਂ ਇਹਦੇ ਬਾਰੇ ਚਰਚਾ ਵੀ ਕੀਤੀ ਹੈ, ਪੁਰਾਣੇ ਪ੍ਰੋਗਰਾਮ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ, ਪਰ ਜੇ ਸਾਲ ਨਹੀਂ ਸਮਝ ਆਈ ਤੇ ਹੁਣ ਵੀ ਲਾਸਟ ਮੋਮੈਂਟ ਨਹੀਂ ਸਮਝ ਆਣੀ। ਤੇ ਸਿੱਧਾ ਜੇ ਸਿੰਪਲ ਅੱਖਰਾਂ 'ਚ ਗੱਲ ਕਰੀਏ ਕਿ ਜਿਹਦਾ ਤੁਹਾਨੂੰ ਫਾਇਦਾ ਹੋ ਸਕਦਾ, ਉਹ ਇਹ ਚੀਜ਼ਾਂ ਦਾ ਫਾਇਦਾ ਹੋ ਸਕਦਾ। ਜਿਹੜਾ ਵੀ ਪੇਪਰ ਤੁਹਾਡੇ ਕੋਲ ਹੈਗਾ, ਇਨਕਲੂਡਿੰਗ ਵਰਕ ਪਰਮਿਟ, ਜਿਹੜੀ ਵੀ ਐਪਲੀਕੇਸ਼ਨ ਤੁਸੀਂ ਫਾਈਲ ਕੀਤੀ ਆ, ਭਾਵੇਂ ਤੁਹਾਨੂੰ ਉਹ ਪ੍ਰੋਟੈਕਟ ਕਰਦੀ ਆ ਨਹੀਂ ਪ੍ਰੋਟੈਕਟ ਕਰਦੀ, ਆਪਣੀ ਜੇਬ 'ਚ ਰੱਖੋ। ਕਿਉਂਕਿ ਕਈ ਵਾਰੀ ਇਹਦੇ ਵਿੱਚ ਨਜਾਇਜ਼ ਬੰਦੇ ਵੀ ਜਿਹੜੇ ਪੇਲੇ ਜਾਂਦੇ ਆ, ਸਿਟੀਜ਼ਨ ਨੂੰ ਵੀ ਕਈ ਵਾਰੀ ਡਿਪੋਰਟ ਕਰ ਦਿੰਦੇ ਆ, ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ, ਫੇਰ ਵਾਪਸ ਲੈ ਕੇ ਆਉਂਦੇ ਆ ਮਾਫੀ ਮੂਫੀਆਂ ਮੰਗ ਕੇ। ਸੋ ਏਦਾਂ ਕਿ ਜਦੋਂ ਸਾਰਿਆਂ ਨੂੰ ਰਾਉਂਡ ਅਪ ਕਰਦੇ ਆ ਤੇ ਜਿਹਦੀ ਨਹੀਂ ਜ਼ੁਬਾਨ ਖੁੱਲਦੀ ਕਈ ਵਾਰੀ ਉਹ ਵੀ ਰਾਉਂਡ ਅਪ ਨਾਲ ਹੀ ਹੋ ਜਾਂਦਾ, ਜਾਂ ਕਈ ਵਾਰੀ ਉਹ ਸੁਣਦੇ ਵੀ ਨਹੀਂ ਆ, they don't care. ਦੂਸਰੀ ਗੱਲ ਇਹ ਹੈ ਕਿ ਪਿਛਲਾ ਵਾਲਾ ਪ੍ਰੋਗਰਾਮ ਆਪਣਾ ਜ਼ਰੂਰ ਦੇਖਿਓ, ਜਿਹਦੇ ਵਿੱਚ ਆਪਾਂ ਕਿਹਾ ਸੀਗਾ ਕਿ ਜਦੋਂ ਤੁਹਾਡੇ ਪੁਲਿਸ ਵਾਲਾ ਘਰੇ ਆ ਜਾਵੇ ਤੇ ਕੀ ਕਰਨਾ। ਇਹ ਗੱਲ ਹੁਣ ਧਿਆਨ ਨਾਲ ਸੋਚਿਓ ਕਿ ਦੇਖੋ, ਜੇ ਤਾਂ ਉਹਨਾਂ ਨੂੰ ਪਤਾ ਕਿ ਤੁਸੀਂ ਕੌਣ ਆ, ਡੀਪੋਰਟੇਸ਼ਨ ਆਰਡਰ ਲਿਸਟਾਂ ਲੁਸਟਾਂ ਉਹਨਾਂ ਕੋਲ ਹੈਗੀਆਂ, ਫੇਰ ਤੁਹਾਨੂੰ ਫੜਨ ਆਉਂਦੇ ਆ, ਫੇਰ ਤਾਂ ਉਹਨਾਂ ਨੇ ਪੂਰੀ ਤਿਆਰੀ ਨਾਲ ਆਉਣਾ। ਉਹਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਤੁਹਾਡਾ ਡੀਪੋਰਟੇਸ਼ਨ ਆਰਡਰ ਆ, ਉਹ ਜੇ ਉਹਨਾਂ ਨੇ ਧਿਆ ਲਿਆ ਕਿ ਲਿਸਟਾਂ ਜਿਹੜੀਆਂ ਉਹਨਾਂ ਨੇ ਕਿਹਾ ਕਿ 7 ਮਿਲੀਅਨ ਲੋਕੀ ਕੱਢਣੇ ਆ, ਉਹਦੇ ਵਿੱਚ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਹੁਣ ਪਿਛਲੇ ਹਫਤੇ ਸਾਨੂੰ ਬੜੇ ਕਾਲ ਆਏ, ਬੰਦੇ ਕੋਈ 90s ਦਾ, ਕੋਈ 2000s ਦਾ, ਮਤਲਬ ਪਿਛਲੇ ਹਫਤੇ, ਮਤਲਬ ਪਹਿਲੀ ਗੱਲ ਤਾਂ ਇਹ ਹੈ ਕਿ ਯਾਰ ਐਡੇ ਸਾਲ ਮਤਲਬ ਕੁਝ ਨਹੀਂ ਕਿ ਇੱਕ ਹਫਤੇ ਪਹਿਲਾਂ ਹੁਣ ਕੀ ਹੋ ਜਾਣਾ ਟਰੰਪ ਦੇ ਆਉਣ ਤੋਂ ਪਹਿਲਾਂ, ਨਥਿੰਗ। ਹੁਣ ਇਹ ਆ ਕਿ ਜੇ ਉਹਨਾਂ ਨੇ ਨਾਮ ਕੱਢ ਲਿਆ, ਉਹ ਡਿਪੋਰਟੇਸ਼ਨ ਹੋ ਗਈ, ਉਹਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ ਕਿ ਮੈਂ ਲੱਤ ਫਸਾ ਲਵਾਂ, ਪੇਪਰ ਫਾਈਲ ਕਰ ਦੇਵਾਂ। ਉਹਨਾਂ ਨੇ ਪੂਰੀ ਚੀਜ਼ ਸਵਿਫਟ ਪਲਾਨ ਕੀਤੀ ਕਿ ਸਵਿਫਟ ਡਿਪੋਰਟੇਸ਼ਨ ਕਰਨੀ ਹੈ ਕਿ ਜਿਹੜਾ ਹੈਗਾ ਉਹਨੂੰ ਫੜ ਕੇ ਤੇ ਭੇਜ ਦਿਓ ਵਾਪਸ, ਹਨਾ। ਹੁਣ ਜਿਹੜਾ ਗੱਲ ਇਹ ਆ ਜਾਂਦੀ ਹੈ ਮੇਨ ਕਿ ਸਾਰਿਆਂ ਦਾ ਇਹਨਾਂ ਕੋਲ ਨਾਮ ਨਹੀਂ ਵੀ ਹੁੰਦਾ, ਸੋ ਕਈ ਵਾਰੀ ਇਹ ਤੁੱਕਾ ਹੀ ਲਾਉਂਦੇ ਆ, ਜਿੱਦਾਂ ਬੇਕਰਸਫੀਲਡ ਚਲੇ ਗਏ, ਸ਼ਿਕਾਗੋ ਚਲੇ ਗਏ, ਕਿ ਛਾਪਾ ਮਾਰੀਏ, ਦੇਖਦੇ ਆ ਕਿੰਨੇ ਬੰਦੇ ਹੱਥ ਲੱਗਦੇ ਆ, ਉਹ ਵਾਲੀ ਮੈਂਟੈਲਿਟੀ ਆ। ਇਹਦੇ ਵਿੱਚ ਸਿੱਧੀ ਜਿਹੜੀ ਗੱਲ ਆ, ਜਦੋਂ ਤੁਸੀਂ ਜਾ ਰਹੇ ਆ, ਤੁਹਾਨੂੰ ਦੱਸਿਆ ਸੀਗਾ ਕਿ ਤੁਹਾਡੇ ਹੱਕ ਕੀ ਹੈਗੇ ਆ। ਉਹਨੂੰ ਕਹਿਣਾ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਮੈਂ ਆਪਣੇ ਵਕੀਲ ਨਾਲ ਗੱਲ ਕਰਨੀ ਆ। ਬੋਲਣਾ ਹੀ ਨਹੀਂ ਉੱਥੇ, ਜਿੱਦਾਂ ਮਰਜ਼ੀ ਜਿਹੜੇ ਮਰਜ਼ੀ ਹਿਸਾਬ ਨਾਲ ਗੱਲ ਹੋ ਜਾਵੇ, ਉਹਨੂੰ ਕਹਿਣਾ ਕਿ ਬਈ ਮੈਂ ਤੇਰੇ ਨਾਲ ਨਹੀਂ ਗੱਲ ਕਰਨੀ, ਰਾਈਟ ਆਪਣਾ ਸਾਇਲੈਂਟ ਰਹਿਣ ਦਾ ਜਿਹੜਾ ਰਾਈਟ ਆ ਉਹ ਇਨਵੋਕ ਕਰਨਾ ਸਭ ਤੋਂ ਪਹਿਲੀ ਚੀਜ਼, ਠੀਕ ਆ। ਕਈ ਸਟੇਟਸ ਦੇ ਵਿੱਚ ਡਿਪੈਂਡਿੰਗ ਤੁਸੀਂ ਕਿਹੜੀ ਸਟੇਟ ਦੇ ਵਿੱਚ ਹੈਗੇ ਆ, ਤੁਹਾਨੂੰ ਆਪਣੇ ਆਪ ਨੂੰ ਆਇਡੈਂਟੀਫਾਈ ਕਰਨਾ ਪੈਂਦਾ, ਡਿਪੈਂਡਿੰਗ ਤੁਸੀਂ ਕਿਹੜੀ ਸਟੇਟ ਦੇ ਵਿੱਚ ਰਹਿੰਦੇ ਆ।
ਠੀਕ ਹੈ।
California ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਆਇਡੈਂਟੀਫਾਈ ਨਹੀਂ ਕਰਨਾ ਪੈਂਦਾ, ਤੁਹਾਨੂੰ ਕੋਈ ਨਾਮ ਨੂਮ ਆਪਣਾ ਦੱਸਣ ਦੀ ਲੋੜ ਨਹੀਂ ਹੈਗੀ। ਆਪਣੀ ਆਪਣੀ ਸਟੇਟ ਦਾ ਲਾਅ ਆਪਣਾ ਜਿਹੜਾ ਚੈੱਕ ਕਰੋ, ਕਿਹਨੂੰ ਆਇਡੈਂਟੀਫਾਈ ਕਰਨਾ ਪੈਂਦਾ, ਕਿਹਨੂੰ ਨਹੀਂ ਆਇਡੈਂਟੀਫਾਈ ਕਰਨਾ ਪੈਂਦਾ। ਤੇ ਜੇ ਤੁਹਾਨੂੰ ਹੈਗਾ ਤੁਸੀਂ ਕਹੋ ਕਿ ਮੇਰਾ ਕੋਈ ਉਹ ਨਹੀਂ, ਜ਼ਿੰਮੇਵਾਰੀ ਨਹੀਂ ਬਣਦੀ ਤੈਨੂੰ ਆਇਡੈਂਟੀਫਾਈ ਕਰਨਾ, ਚੈੱਕ ਕਰ ਲਿਓ ਪਹਿਲਾਂ ਆਪਣੀ ਸਟੇਟ ਦਾ ਲਾਅ ਕੀ ਹੈਗਾ। ਪਰ ਹੁਣ ਜੇ ਤੁਸੀਂ ਗੱਡੀ ਚਲਾ ਰਹੇ ਆ, ਉਹਦੇ ਵਿੱਚ ਤੁਹਾਨੂੰ ਲਾਇਸੈਂਸ, ਰਜਿਸਟ੍ਰੇਸ਼ਨ ਤੇ ਇੰਸ਼ੋਰੈਂਸ ਜਿਹੜੀ ਕਰਨੀ ਪੈਣੀ ਹੈ, ਉਹਨਾਂ ਤੁਹਾਨੂੰ ਘੱਟੋ ਘੱਟ ਕਰਨਾ ਪੈਣਾ। ਉਹ ਤੋਂ ਇਲਾਵਾ ਕੋਈ ਵੀ ਜੇ ਸਵਾਲ ਹੋ ਰਿਹਾ ਕਿ ਤੂੰ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ, ਠੀਕ ਆ, ਆਪਣਾ ਵਰਕ ਪਰਮਿਟ ਦਿਖਾ ਕੰਮ ਕਰਦੇ ਦਾ, ਉਹ ਕੋਈ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ ਕਿ ਦੱਸਣਾ ਜਾਂ ਉਹ ਕਰਨਾ, ਕਿ ਮੈਂ ਗੱਲ ਹੀ ਨਹੀਂ ਕਰਨੀ ਤੇਰੇ ਨਾਲ, ਵਾਰੰਟ ਲੈ ਕੇ ਆ ਪਹਿਲਾਂ, ਠੀਕ ਆ। ਇਹ ਕਹੂੰਗੇ ਤਾਂ ਫਿਰ ਇਹ ਹੈ ਕਿ ਅਗਲੇ ਨੂੰ ਪਤਾ ਲੱਗ ਗਿਆ ਕਿ ਇਹ ਸਮਝਦਾਰ ਬੰਦਾ, ਇਹਦੇ ਮੂਹਰੇ ਦਾਲ ਨਹੀਂ ਗਲਣੀ।
ਵੀ ਇਹਨੂੰ ਪਤਾ ਆਪਣੇ ਰਾਈਟਸ ਦਾ।
ਹਾਂ, ਰਿਕਾਰਡਿੰਗ ਕਰ ਲਓ ਉਹਦੀ ਬੰਦੇ ਦੀ, ਠੀਕ ਹੈ, ਰਿਕਾਰਡਿੰਗ ਕਰ ਲਓ। ਪਰ ਇਹ ਗੱਲ ਸੀਗੀ ਤੁਹਾਨੂੰ ਕਿਹਾ ਸੀ ਦੱਸ ਕੇ ਕਰਿਓ ਰਿਕਾਰਡਿੰਗ, ਜੇਬ 'ਚ ਹੱਥ ਪੈਂਦੇ ਤੇ ਗੋਲੀ ਵੀ ਪੈ ਜਾਂਦੀ ਹੈ ਕਈ ਵਾਰੀ। ਇਹ ਅਮਰੀਕਾ ਵਾ, ਇਹ ਉਹ ਨਹੀਂ ਕਿ ਬਾਅਦ 'ਚ ਚਾਰ ਬੰਦੇ ਇਕੱਠੇ ਹੋ ਗਏ ਧਰਨਾ ਲਾਤਾ ਥਾਣੇ ਦੇ ਬਾਹਰ ਤੇ ਉਹ ਆ। ਸਿੱਧਾ ਐਬਸੋਲੂਟ ਰਾਈਟ ਆ ਕਿ ਭਾਵੇਂ ਬੰਦਾ ਪੈਨ ਵੀ ਜੇਬ 'ਚੋਂ ਕੱਢਦਾ ਹੋਵੇ ਤੇ ਆਫੀਸਰ ਨੂੰ ਜੇ ਲੱਗਿਆ ਤੇ ਉਹ ਜਸਟੀਫਾਈਡ ਹੈਗਾ। ਗੱਡੀ ਜੇ ਚਲਾ ਰਹੇ ਆ ਤੇ ਹੱਥ ਹਮੇਸ਼ਾ ਸਟੀਅਰਿੰਗ ਦੇ ਉੱਤੇ ਰੱਖ ਲੈਣੇ ਆ, ਕੋਪ ਨੇ ਆਣਾ, ਅੱਧੀ ਖਿੜਕੀ ਖੋਲਣੀ, ਪੂਰੀ ਨਹੀਂ ਖੋਲਣੀ, ਪੂਰੀ ਬੰਦ ਨਹੀਂ ਕਰਨੀ, ਅੱਧੀ ਖਿੜਕੀ ਖੋਲਣੀ, ਠੀਕ ਆ, ਤਾਂ ਕਿ ਜ਼ਬਰਦਸਤੀ ਨਾ ਹੋਵੇ, ਖਿੱਚ ਕੇ ਬਾਹਰ ਨਾ ਕੱਢ ਲਵੇ, ਇਦਾਂ ਦੀਆਂ ਚੀਜ਼ਾਂ। ਜੇ ਕਹੂਗਾ ਸਟੈਪ ਆਊਟ ਆਫ ਵਹੀਕਲ, ਉਹਨੂੰ ਕਹਿਣਾ ਕੀ ਆ ਬਾਈ ਤੇਰੀ ਪ੍ਰੋਬੇਬਲ ਕਾਜ਼ ਕੀ ਆ, ਆਰਾਮ ਨਾਲ ਗੱਲ ਕਰਨੀ, ਕਾਮ ਹੋ ਕੇ, ਘਾਬਰਨਾ ਨਹੀਂ, ਡਰਨਾ ਨਹੀਂ। ਜੇ ਤੁਸੀਂ ਘਾਬਰ ਗਏ, ਡਰ ਗਏ ਤਾਂ ਉਹਨੂੰ ਲੱਗਿਆ ਕਿ ਇਹ ਕੁਛ ਗਲਤ ਹੋ ਰਿਹਾ ਵਾ, ਠੀਕ ਆ। ਅਕਸਰ ਜਿਹੜਾ ਕੋਪ ਫਿਰ ਰੋਕੂਗਾ, ਹਰੇਕ ਬੰਦਾ ਘਾਬਰ ਜਾਂਦਾ, ਇਹਦੇ ਵਿੱਚ ਕੋਈ ਉਹ ਨਹੀਂ। ਕਹਿ ਦੋ ਉਹਨੂੰ ਕਿ ਬਈ ਮੈਂ ਨਰਵਸ ਹਾਂ, ਦੱਸ ਕੀ ਚੱਕਰ ਹੈਗਾ। ਜਿਹੜਾ ਨਾਲ ਕੋ ਪੈਸੇਂਜਰ ਬੈਠਾ ਉਹਨੇ ਵੀ ਆਪਣੇ ਹੱਥ ਜਿਹੜੇ ਆ ਡੈਸ਼ਬੋਰਡ ਤੇ ਰੱਖਣੇ ਆ। ਇਹ ਬੜੀ ਜ਼ਰੂਰੀ ਚੀਜ਼ ਆ। ਇਹਦੇ ਵਿੱਚ ਹਜ਼ਾਰਾਂ ਕੇਸ ਜਿਹੜੇ ਹੈਗੇ ਆ ਕਿ ਇੱਕ ਹੱਥ ਉਹਨਾਂ ਦਾ ਟ੍ਰਿਗਰ ਤੇ ਹੀ ਹੁੰਦਾ, ਇੱਕ ਹੱਥ ਨਾਲ ਉਹ ਨੌਕ ਕਰਦੇ ਆ ਤੇ ਸਿੱਧੇ ਹੀ ਉਹਨਾਂ ਨੂੰ ਜੇ ਕੋਈ ਵੀ, ਕਿਉਂਕਿ ਤੁਸੀਂ ਆਪ ਦੇਖੋ ਕਿੰਨੇ ਲੋਕੀ ਸ਼ੂਟ ਹੋਏ ਆ, ਕਿੰਨੇ ਕੋਪ ਕੂਪ ਜਿਹੜੇ ਮਰੇ ਆ, ਗੋਲੀ ਮਾਰ ਦਿੰਦੇ ਆ, ਹਨਾ। ਜਦੋਂ ਤੁਹਾਨੂੰ ਕੋਪ ਨੇ ਪੁੱਲ ਕੀਤਾ, ਉਹਨੇ ਤੁਸੀਂ ਪਹਿਲਾਂ ਸੇਫ ਸਾਈਡ ਜਾ ਕੇ ਰੋਕਣੀ ਆ ਗੱਡੀ। ਰੋਕਣ ਦਾ ਵੀ ਗੱਡੀ ਦਾ ਹਿਸਾਬ ਆ, ਇਹ ਨਹੀਂ ਕਿ ਸਿੱਧੇ ਹੀ ਬੰਨੇ ਤੇ ਲਾ ਲੈਣੀ ਆ। ਜੇ ਲਾਗੇ ਦਾ ਜਿਹੜਾ ਐਗਜ਼ਿਟ ਆ, ਹੌਲੀ ਹੌਲੀ ਕਰਕੇ ਉਹ ਜਿਹੜਾ ਗੱਡੀ ਦਾ ਐਗਜ਼ਿਟ ਲਓ, ਤਾਂ ਕਿ ਕੋਪ ਨੂੰ ਪਤਾ ਲੱਗੇ ਕਿ ਇਹ ਬੰਦਾ ਰੋਕ ਰਿਹਾ। ਸਪੀਡਿੰਗ ਨਹੀਂ ਕਰਨੀ, ਹੌਲੀ ਹੌਲੀ ਜਿਹੜੀ ਲੇਨ ਚੇਂਜ ਕਰਨੀ ਆ। ਕੋਪ ਅਕਸਰ ਹੁੰਦਾ ਆਪੇ ਲੋਕ ਹੌਲੀ ਹੋ ਜਾਂਦੇ ਆ। ਤੇ ਕਈ ਏਦਾਂ ਦੀਆਂ ਵੀ ਵੀਡੀਓ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲ ਜੂਗੀਆਂ ਕਿ ਗੱਡੀ ਗਲਤ ਜਗ੍ਹਾ ਰੋਕਤੀ, ਪਿੱਛੋਂ ਟਰੱਕ ਚਾੜਤਾ ਕਿਸੇ ਨੇ, ਹਨਾ। ਉਹ ਕੰਮ ਨਹੀਂ ਕਰਨਾ, ਪਹਿਲਾਂ ਆਪਣੀ ਸੇਫਟੀ ਦੇਖਣੀ ਆ।
ਹੁਣ ਕੌਪ ਆ ਗਿਆ, ਉਹਨੇ ਥੋੜਾ ਜਿਹਾ ਟਾਈਮ ਲਾਣਾ, ਉਹਨੇ ਪਹਿਲਾਂ ਤੁਹਾਡੀ ਲਾਇਸੈਂਸ ਪਲੇਟ ਵਗੈਰਾ ਇਹ ਉਹ ਸਾਰਾ ਚੈੱਕ ਕਰਨਾ, ਜਾਂ ਉਹਨੇ ਤੁਹਾਡਾ ਲਾਇਸੈਂਸ ਲੈ ਕੇ ਵਾਪਸ ਆਪਣੀ ਗੱਡੀ ਵੱਲ ਜਾਣਾ।
ਹੂੰ ਹੂੰ
ਕੌਪ ਦੇ ਆਉਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਗੱਡੀ ਦੀ ਜਿਹੜੀ ਲਾਈਟ ਅੰਦਰ ਔਨ ਕਰ ਲੈਣੀ ਆ ਕਿ ਸਾਰਾ ਉਹਨੂੰ ਅੰਦਰ ਦਿਖੇ, ਠੀਕ ਹੈ। ਜੇ ਟਿੰਟ ਟੁੰਟ ਸ਼ੀਸ਼ੇ ਸ਼ੂਸ਼ੇ ਕਰਾਏ ਆ ਸਾਰੇ, ਜਾਂ ਤਾਂ ਉਹਨੂੰ ਪਹਿਲਾਂ ਖੋਲ ਲਓ। ਇਦਾਂ ਦਾ ਸੀਨ ਨਹੀਂ ਕਰਨਾ ਕਿਸੇ ਨੇ ਕਿ ਹੁਣ ਕੌਪ ਆ ਕੇ ਤੁਹਾਡੇ ਮੂਹਰੇ ਖੜਾ ਤੇ ਤੁਸੀਂ ਵਿੰਡੋ ਰੋਲ ਕਰ ਰਹੇ ਆ ਤੇ ਵਿੰਡੋ 'ਚ ਉਹਨੂੰ ਦਿਖ ਕੁਛ ਨਹੀਂ ਰਿਹਾ, ਉਹਦੀ ਸੇਫਟੀ ਦਾ ਉਹ ਚੱਕਰ ਪੈ ਜਾਂਦਾ, ਉਹ ਪ੍ਰੋਬਲਮ ਜਿਹੜੀ ਆ ਜਾਂਦੀ ਹੈ। ਤੇ right away they are trained ਕਿ ਉੱਥੇ ਫਿਰ ਕੁਝ ਵੀ ਹੋ ਸਕਦਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਇਲੀਗਲ ਜੇ ਬੰਦਾ ਰਾਉਂਡ ਅਪ ਕਰ ਰਿਹਾ, ਉਹ ਗੈਂਗਸਟਰ ਵੀ ਹੋ ਸਕਦੇ ਆ, ਡਰੱਗ ਡੀਲਰ ਵੀ ਹੋ ਸਕਦੇ ਆ, ਕੁਝ ਵੀ ਹੋ ਸਕਦਾ। ਸੋ ਤੁਹਾਡੇ ਬੈਸਟ ਇੰਟਰਸਟ ਹੈਗਾ ਕਿ ਆਪਣੇ ਆਪ ਨੂੰ ਜਿਹੜਾ ਵਿਜ਼ੀਬਲ ਦੱਸੋ। ਉੱਦਾਂ ਜੌਬ ਕਾਪ ਦੀ ਹੁੰਦੀ ਹੈ ਕਿ ਡੀ ਐਸਕੇਲੇਟ ਕਰਨਾ ਸਿਚੁਏਸ਼ਨ ਨੂੰ, ਪਰ ਉਹਨਾਂ ਨੇ ਕਰਨਾ ਕੁਰਨਾ ਨਹੀਂ। ਇਹ ਚਾਰਜ ਅਪ ਹੁੰਦੇ ਆ, ਜ਼ਿਆਦਾਤਰ ਯੰਗ ਬੰਦੇ ਰਹਿੰਦੇ ਆ। ਕਈ ਬੰਦੇ ਤਾਂ ਉੱਦਾਂ ਹੀ ਖੁਦ ਹੀ ਵਲੰਟੀਅਰ ਕਰ ਰਹੇ ਆ ਕਿ ਸਾਨੂੰ ਤੁਸੀਂ ਡਿਪਟਾਈਜ਼ ਕਰੋ, ਆਪਾਂ ਤੁਹਾਡੀ ਡਿਪੋਟੇਸ਼ਨਾਂ ਦੇ ਵਿੱਚ ਹੈਲਪ ਜਿਹੜੀ ਕਰਾਂਗੇ, ਹਨਾ। ਪੰਗੇ ਲੈਣ ਵਾਲੇ ਵੀ ਬਥੇਰੇ ਆ। ਤੇ ਉਹ ਜਿਹੜੀ ਤੁਹਾਨੂੰ ਮੈਂ ਸਧਾਰਨ ਜੀ ਗੱਲ ਦੱਸਦਾ, ਆਪਣੇ ਇੱਥੇ ਜਿੱਦਾਂ ਹੁਣ ਸੈਨ ਹੋਜ਼ੇ ਵੀ ਕਈ ਵਾਰੀ ਲੰਘਦੇ ਵੜਦੇ ਆਂਢੀ ਗੁਆਂਢੀ ਵੀ ਜਿੱਦਾਂ ਹੁੰਦੇ ਨਾ ਕਈ ਵਾਰੀ, ਜਿਹਨਾਂ ਨੂੰ ਪਤਾ ਕਿ ਇਮੀਗ੍ਰੇਸ਼ਨ ਵਕੀਲ ਆ, ਉਹ ਵੀ ਅੱਜ ਕੱਲ੍ਹ ਜਿਹੜੇ ਹੈਗਾ ਕਈ ਵਾਰੀ ਕਿ ਟਰੰਪ ਆ ਰਿਹਾ ਕਿੱਦਾਂ ਡਿਪੋਰਟੇਸ਼ਨ ਆ, ਮੈਂ ਕਿਹਾ ਦੇਖਾਂਗੇ, ਕਹਿੰਦਾ ਦੇਖਾਂਗੇ ਨਹੀਂ, ਕਹਿੰਦਾ ਆਈ ਨੋ ਫॉर ਸ਼ੋਰ, ਕਹਿੰਦਾ ਕਰ ਦੇਣੀ ਆ। ਮੈਂ ਕਿਹਾ ਕਰੂਗਾ ਫਿਰ ਉਦੋਂ ਦੀ ਉਦੋਂ ਦੀ ਗੱਲ ਆ, ਹਨਾ। ਤੇ ਲੋਕੀ ਜਿਹੜੇ ਖੁਦ ਵੀ ਆ ਸਵਾਦ ਲੈਣ ਵਾਲੇ ਵੀ ਵਿੱਚ ਜਿਹੜੇ ਬਥੇਰੇ ਆ।
ਜੀ ਜੀ।
ਤੇ ਪਰ ਇਹ ਆ ਕਿ ਜਿਹੜੀ ਵੀ ਹੁਣ ਮੈਂ ਕਿਹਾ ਸੋਸ਼ਲ ਮੀਡੀਆ ਦੀ ਫੁਕਰੀ, ਹਰੇਕ ਚੀਜ਼ ਜਿਹੜੀ ਹੈਗੀ ਆ, ਉਹਦਾ ਜਿਹੜਾ ਤੁਸੀਂ ਕਹਿ ਲਓ ਕਿ ਭੁਗਤਾਨ ਜਿਹੜਾ ਹੈਗਾ ਇੱਕ ਸਧਾਰਨ ਬੰਦੇ ਨੂੰ ਕਰਨਾ ਪੈਣਾ, ਜਿਹੜਾ ਪੁਰਾਣਾ ਵਿਚਾਰਾ ਕਿਸੇ ਦੇ ਪੇਪਰ ਖਰਾਬ ਹੋ ਗਏ ਸੀਗੇ। ਸੋ ਇਹ ਹੈ ਕਿ ਤੁਸੀਂ ਉਹਨੂੰ ਬਸ ਆਪਣੇ ਜਿਹੜਾ ਦਰਵਾਜ਼ਾ ਨਹੀਂ ਖੋਲਣਾ ਬਿਨਾਂ ਵਾਰੰਟ ਤੋਂ, ਉਹਨੂੰ ਕਹਿਣਾ ਵਾਰੰਟ ਦਿਖਾ, ਦਰਵਾਜ਼ੇ ਥੱਲੋਂ ਕਰਕੇ ਦਿਖਾ। ਉਹ ਚੀਜ਼ ਤੁਹਾਨੂੰ ਪਤਾ ਨਾ, ਤਾਂ ਹੁਣ ਜੇ ਉਹ ਆ ਕੇ ਮੰਨ ਲਓ ਕਿ ਉਹਨਾਂ ਨੂੰ ਪਤਾ ਕਿ ਆਹ ਅਪਾਰਟਮੈਂਟ 'ਚ ਇਲੀਗਲ ਰਹਿੰਦੇ ਆ, ਜਿਹਨਾਂ ਨੇ ਹੁਣ ਦਰਵਾਜ਼ਾ ਖੋਲਤਾ ਉਹਨਾਂ ਨੂੰ ਤਾਂ ਉਹਨੇ ਚੱਕ ਹੀ ਲੈਣਾ ਫਿਰ, ਜਿਹਨਾਂ ਨੇ ਆਪ ਹੀ ਕਹਿ ਦਿੱਤਾ ਕਿ ਮੈਂ ਇਲੀਗਲ ਆ। ਸੋ ਉਹ ਜਿਹੜੀ ਚੀਜ਼ ਸੀਗੀ ਕਿ ਪਹਿਲਾਂ ਵਾਰੰਟ ਦਿਖਾ ਮੈਨੂੰ, ਤੇ ਮੈਂ ਦਰਵਾਜ਼ਾ ਨਹੀਂ ਖੋਲਣਾ, ਮੈਂ ਕੁਝ ਬੋਲਣਾ ਨਹੀਂ, ਮੇਰੇ ਵਕੀਲ ਨਾਲ ਗੱਲ ਕਰੋ। ਇਹ ਤਿੰਨ ਚੀਜ਼ਾਂ ਜਿਹੜੀਆਂ ਯਾਦ ਰੱਖਿਓ ਤੇ ਕੁਆਇਟ ਰਹੋ, ਉੱਥੇ ਜ਼ਿਆਦਾ ਮੂੰਹ ਖੋਲਣ ਦੀ ਲੋੜ ਨਹੀਂ, ਕਿਸੇ ਨੂੰ ਵਿੱਚ ਵਿਚੋਲਾ ਨਹੀਂ ਪਾਉਣਾ। ਜਿਹੜਾ ਤੁਹਾਡੇ ਕੋਈ ਘਰ ਸੱਜਣ ਮਿੱਤਰ ਰਹਿ ਰਿਹਾ, ਠੀਕ ਆ, ਤੁਹਾਡੇ ਨਾਲ ਨਹੀਂ ਰਹਿੰਦਾ, ਗੈਸਟ ਗੁਸਟ ਵੀ ਆਇਆ। ਹੁਣ ਗੈਸਟਾਂ ਦਾ ਕੀ ਹੈ, ਨਵਾਂ ਕੋਈ ਬੰਦਾ ਆਇਆ, ਉਹਨੇ ਤਾਂ ਕੌਪ ਨੇ ਦਰਵਾਜ਼ਾ ਖੜਕਾਇਆ, ਉਹਨੇ ਖੋਲ ਦੇਣਾ ਹੈ ਨਾ, ਇੰਡੀਆ ਵਾਲੀ ਆਪਣੀ ਆਦਤ ਜਿੱਦਾਂ ਹੁੰਦੀ ਹੈ, ਉਹਨੂੰ ਵੀ ਕਹਿਣਾ ਕਿ ਭਾਈ ਤੂੰ ਦਰਵਾਜ਼ਾ ਨਹੀਂ ਖੋਲਣਾ।
ਹੂੰ ਹੂੰ
ਤੇ ਦੂਸਰੀ ਗੱਲ ਇਹ ਹੈ ਕਿ ਜੇ ਉਹ ਇਕੱਲਾ ਘਰ ਆ, ਤੁਸੀਂ ਸਾਰੇ ਕੰਮਾਂ ਕਾਰਾਂ ਤੇ ਗਏ ਆ, ਤੇ ਉਹਨੇ ਕੌਪ ਨੂੰ ਕਹਿਣਾ ਕਿ ਭਾਈ ਮੈਂ ਇੱਥੇ ਗੈਸਟ ਆ, ਮੇਰੀ ਅਥਾਰਟੀ ਨਹੀਂ ਹੈਗੀ ਤੁਹਾਨੂੰ ਮੈਂ ਘਰ ਦੇ ਅੰਦਰ ਆਉਣ ਦੇਵਾਂ, ਮੈਂ ਤੁਹਾਨੂੰ ਅੰਦਰ ਆਉਣ ਨਹੀਂ ਦੇਣਾ।
ਸਮਝਾਉਣਾ।
ਇਹ ਚੀਜ਼ ਕੌਪ ਨੂੰ ਕਹਿਣੀ ਹੈ ਕਿ ਮੇਰੀ ਅਥਾਰਟੀ ਨਹੀਂ ਹੈਗੀ।
ਹੂੰ ਹੂੰ
ਇਹਦੇ ਉੱਤੇ ਬਹੁਤ ਸਾਰਾ ਜਿਹੜਾ ਕੇਸ ਲਾਅ ਹੈਗਾ ਕਿ ਕੌਣ ਆਥੋਰਾਈਜ਼ ਕਰ ਸਕਦਾ, ਨਹੀਂ ਕਰ ਸਕਦਾ, ਪਰ ਜੇ ਤੁਸੀਂ ਕਹੋਗੇ ਨਹੀਂ ਉਹਨਾਂ ਨੂੰ ਪਤਾ ਨਹੀਂ ਲੱਗਣਾ। ਸੋ ਇਹ ਚੀਜ਼ਾਂ ਦਾ ਖਾਸ ਜਿਹੜਾ ਧਿਆਨ ਤੁਸੀਂ ਜ਼ਰੂਰ ਰੱਖਣਾ।
ਠੀਕ ਹੈ। ਜੀ ਬਿਲਕੁਲ। ਰੀਸੈਂਟਲੀ ਪਤਾ ਲੱਗਾ ਸੀਗਾ ਅਟਾਰਨੀ terkiana ਜੀ, ਹੁਣ ਇਸੇ ਜਿਹੜੇ ਮਾਹੌਲ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ, ਬੰਦੇ ਜਿਹੜੇ ਜਾਣਦੇ ਆ EMPLOYERS ਆ, ਉਹਨਾਂ ਨੇ ਬਹੁਤ ਸਾਰੇ EMPLOYEES ਨੂੰ ਕਿਹਾ ਵੀ ਭਾਈ ਅਜੇ ਸਾਨੂੰ ਕੁਛ ਨਹੀਂ ਪਤਾ ਵੀ ਅੱਗੇ ਕੀ ਬਣਨਾ ਹੈ। ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਆ, ਉਹਨਾਂ ਨੇ ਕਹਿ ਦਿੱਤਾ ਉਹਨਾਂ ਨੂੰ ਵੀ ਕੰਮ ਤੇ ਨਾ ਆਓ। ਇਹ ਇੱਕ ਇਕਨੋਮਿਕਲ ਸਿਚੁਏਸ਼ਨ, ਇੱਕ ਡਿਫਰੈਂਟ ਇਹਦਾ ਆਸਪੈਕਟ ਆਪਾਂ ਨੂੰ ਇਹ ਦੇਖਣ ਨੂੰ ਮਿਲਣਾ ਹੈ, ਕਿਉਂਕਿ ਅਗਲੇ ਜਦੋਂ ਰਾਉਂਡ ਅਪ ਕਰਦੇ ਆ ਕਿਸੇ ਸਟੋਰ ਤੋਂ, ਰੈਸਟੋਰੈਂਟ ਤੋਂ, ਕੰਮ ਕਰਨ ਵਾਲੀ ਥਾਂ ਤੋਂ, ਤੇ EMPLOYER ਨੂੰ 10-10 ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਹੈ, ਕਹਿੰਦੇ ਵੀ ਜੇ ਤੁਸੀਂ ਅਨਡਾਕੂਮੈਂਟਡ ਬੰਦਾ ਹਾਇਰ ਕਰਕੇ ਰੱਖਿਆ ਹੈ। ਇਹ ਸਿਚੁਏਸ਼ਨ ਹੈ ਰਾਈਟ now, reality ਆ ਜੋ ਗਰਾਊਂਡ ਦੇ ਉੱਤੇ ਹੋ ਰਿਹਾ। ਇਹ ਵੀ ਰਿਪੋਰਟਸ ਆ ਰਹੀਆਂ, ਬਹੁਤ ਸਾਰੇ ਜਿਹੜੇ ਜਾਣਕਾਰ ਆ ਉਹ ਇਹ ਦੱਸ ਰਹੇ ਆ ਵੀ ਜਿਹੜੇ ਤੁਰੇ ਹੋਏ ਸੀ ਨਾ ਵੀ ਅਸੀਂ ਬਾਰਡਰ ਟੱਪ ਕੇ ਆਉਣ ਨੂੰ ਫਿਰਦੇ ਆ, ਉਹ ਰਸਤੇ ਚੋਂ ਹੀ ਵਾਪਸ ਜਿਹੜੇ ਉਹਨਾਂ ਨੇ ਮੁੜਨਾ ਸ਼ੁਰੂ ਕਰ ਦਿੱਤਾ। CBP 1 app ਉਹ ਬੰਦ ਕਰਨ ਜਾ ਰਹੇ ਆ ਟਰੰਪ ਹੁਣੀ। ਸੋ ਇਹ ਬਾਰਡਰ ਦੇ ਉੱਤੇ ਮਤਲਬ ਇੰਨੀ ਮਤਲਬ ਉਹਨਾਂ ਦੇ ਹਿਸਾਬ ਦੇ ਨਾਲ ਉਹ ਆਪਣੇ ਪੱਧਰ ਦੇ ਉੱਤੇ ਕਹਿੰਦੇ ਵੀ ਪੂਰੀ ਇਸ ਟਾਈਮ ਜਿਹੜੀ ਸਖਤੀ ਆ ਉਹਨਾਂ ਨੇ ਇਹ ਕਰਨੀ ਆ। ਸੋ ਇਹ ਚੇਂਜਸ ਬਹੁਤ ਵੱਡੇ ਪੱਧਰ ਦੇ ਉੱਤੇ। ਉੱਦਾਂ ਕਹਿੰਦੇ ਹੁੰਦੇ ਨਾ ਵੀ ਕਈ ਵਾਰੀ ਲਾਈਟ ਸਵਿਚ ਨਹੀਂ ਆ ਵੀ ਫਲਿੱਪ ਕਰਤਾ, ਔਨ ਹੋ ਗਿਆ ਤੇ ਆਫ ਹੋ ਗਿਆ, ਪਰ ਇਸ ਵਾਰ ਇਦਾਂ ਮਹਿਸੂਸ ਹੋ ਰਿਹਾ, ਮਾਹੌਲ ਜਿੱਦਾਂ ਦਾ ਬਣਿਆ ਆ, ਵੀ ਇਹ ਲਾਈਟ ਸਵਿਚ ਵਾਂਗੂ ਇਹਨਾਂ ਨੇ ਕਰਨਾ ਆ ਵੀ ਅੱਜ ਜੇ ਬਾਰਡਰ ਖੁੱਲ੍ਹਾ ਹੈ ਤੇ ਨਾਲ ਦੇ ਨਾਲ ਹੀ ਜਿਹੜਾ ਸੀਲ ਹੋ ਜਾਣਾ। ਉੱਦਾਂ ਤਾਂ ਵੈਸੇ ਸਖਤੀ ਆਲਰੇਡੀ ਹੁਣ ਬਾਈਡਨ ਉਹਨਾਂ ਨੇ ਵੀ ਕਰਨੀ ਜਿਹੜੀ ਸ਼ੁਰੂ ਕਰ ਹੀ ਦਿੱਤੀ ਸੀ ਪਿਛਲੇ ਕਈ ਮਹੀਨਿਆਂ ਤੋਂ। ਸੋ ਅਟਾਰਨੀ terkiana ਜੀ, ਹੁਣ ਜਦ ਇਹਨਾਂ ਨੇ ਜਿਹੜਾ ਸ਼ਿਕਾਗੋ ਦਾ ਇਹਨਾਂ ਨੇ ਦੱਸਿਆ, ਆਪਰੇਸ਼ਨ ਸੇਫਗਾਰਡ ਜਿਹੜਾ ਦੱਸਿਆ, ਸੋ ਇਹ ਕਿੱਦਾਂ ਦੇ ਗੀਅਰ ਦੇ ਵਿੱਚ ਹੋਣਗੇ? ਕੀ ਉੱਥੋਂ ਦੀ ਲੋਕਲ ਪੁਲਿਸ ਡਿਪਾਰਟਮੈਂਟ ਉਹਨਾਂ ਦੀ ਸਪੋਰਟ ਉੱਥੇ ਕਰੂਗੀ, ਨਹੀਂ ਕਰੂਗੀ? ਕੀ ਕੀ ਪਤਾ ਲੱਗ ਰਿਹਾ ਹੈ ਹੋਰ ਜਿਹੜੇ ਮਾਸ ਡੈਪੂਟੇਸ਼ਨ ਦੇ ਇਸ ਪੂਰੇ ਆਪਰੇਸ਼ਨ ਦੇ ਬਾਰੇ?
ਸੋ ਹੁਣ ਦੇਖੋ, ਆਫੈਂਸਿਵ ਤੇ ਤਾਂ ਟਰੰਪ ਨੇ ਹੀ ਰਹਿਣਾ। ਪਹਿਲਾਂ ਉਹ ਜੇ ਕੋਈ ਚੀਜ਼ ਕਰੂਗਾ ਤੇ ਫਿਰ ਦੂਜੇ ਡਿਫੈਂਸ 'ਚ ਰਿਸਪੌਂਡ ਕਰੂਗੇ, ਤੇ ਜਦ ਤੱਕ ਉਹ ਚੀਜ਼ ਕਰੂਗਾ ਨਹੀਂ ਕੋਈ ਕੁਝ ਪਹਿਲਾਂ ਐਡਵਾਂਸ ਤਾਂ ਕੋਈ ਕੁਝ ਕਰ ਨਹੀਂ ਸਕਦਾ, ਹਨਾ?
ਹੂੰ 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 ਕਰ ਨਹੀਂ ਸਕਦਾ, ਸਹੀ ਗੱਲ।
ਸੋ ਇਹਨਾਂ ਨੇ ਸ਼ਿਕਾਗੋ ਜਿਹੜਾ ਬੜਾ ਸਟ੍ਰੈਟੇਜਿਕਲੀ ਚੁਣਿਆ। ਤੁਸੀਂ ਲੋਕੇਸ਼ਨ ਉਹਦੀ ਦੇਖੋ, ਕਿੰਨੀਆਂ ਬੈਟਲ ਗਰਾਊਂਡ ਸਟੇਟਸ ਉਹਦੇ ਨਾਲ ਜਿਹੜੀਆਂ ਲੱਗਦੀਆਂ।
ਲੱਗਦੀ।
ਮਿਡ ਵੈਸਟ ਇਹਦੇ ਸੇਂਟ ਲੂਇਸ ਵਗੈਰਾ ਮੈਂ ਵੀ ਪੜ੍ਹਿਆ ਉੱਥੇ ਹੀ ਆ, ਸ਼ਿਕਾਗੋ ਦੇ ਲਾਗੇ ਸ਼ਹਿਰ ਜਿਹੜੇ ਪੈਂਦੇ ਆ, ਹਮੇਸ਼ਾ ਉੱਥੇ 50-50% ਜਿਹੜਾ ਸੈਂਟੀਮੈਂਟ ਹੁੰਦਾ ਤੁਹਾਨੂੰ ਡਿਪੈਂਡਿੰਗ। ਈਵਨ ਜਦੋਂ ਮੈਂ ਸਟੂਡੈਂਟ ਸੀਗਾ, ਕੋਈ ਬਹੁਤ ਚੰਗਾ ਅਮਰੀਕਨ ਮਿਲ ਜਾਣਾ, ਕੋਈ ਆਂਦੇ ਹੀ ਪਹਿਲੇ ਦਿਨ ਹੀ ਮੈਂ ਕਿਹਾ ਯਾਰ ਇਹ ਪਹਿਲੇ ਦਿਨ ਹੀ ਮੈਨੂੰ ਔਖਾ ਹੋ ਜਾਂਦਾ, ਇਹ ਤੇ ਮੈਂ ਕੰਟਰੀ ਚ ਆਇਆ ਹੀ ਆ, ਨਾ ਕੋਈ ਮੈਂ ਇਹਦਾ ਕੁਝ ਵਿਗਾੜਿਆ ਜਾਂ ਕੁਛ ਏਦਾਂ, ਵੈਸੇ ਹੀ ਜਿਹੜਾ ਪਹਿਲਾਂ ਹੀ ਪਿੱਛੋਂ ਹੀ ਉਹਦੀ ਹੇਟ ਜਿਹੜੀ ਚੱਲਦੀ ਆ ਰਹੀ ਆ, ਠੀਕ ਆ।
ਹੂੰ ਹੂੰ ਹੂੰ
ਰੇਸਿਸ ਰੂਸਿਸ ਜਿਹੜੇ ਆ ਉਹ ਚਾਰਜ ਅਪ ਹੋ ਜਾਂਦੇ ਆ। ਖਬਰ ਮੈਂ ਇੱਕ ਦੇਖ ਰਿਹਾ ਸੀਗਾ, ਕਿਸੇ ਨੇ ਵੈਂਡਲਿਜ਼ਮ ਕਰਤਾ, ਉਹਨੇ ਸਟਿੱਕਰ ਲਾਤੇ ਸਾਰੇ ਸਟੋਰਾਂ ਤੇ, ਪਤਾ ਨਹੀਂ ਤੁਹਾਡੇ ਦੇਖੀ ਹੋਣੀ ਤੁਸੀਂ ਕਿ ਵਾਈਟਸ ਓਨਲੀ ਕਹਿੰਦੇ ਸ਼ਾਪਰ ਹੈਗੇ ਆ, ਕਲਰਡ ਬੰਦੇ ਕਹਿੰਦਾ ਸਿਰਫ 5 ਹੀ ਆਉਣ ਦੇਣੇ ਆ ਸਟੋਰ ਤੇ, ਹਨਾ?
ਆਹ
ਸਾਰੇ ਸਟੋਰਾਂ ਤੇ ਲਾਏ ਸੀਗੇ। ਤੇ ਉਹ ਮਾਹੌਲ ਕਿਸੇ ਟਾਈਮ ਇੱਥੇ ਹੁੰਦਾ ਸੀਗਾ ਕਿ ਜਿਹੜੇ ਗੋਰੇ ਆ ਉਹ ਅੱਗੇ ਬੱਸ 'ਚ ਬੈਠੂਗੇ, ਬਾਕੀ ਪਿੱਛੇ ਬੈਠੂਗੇ, ਕਿਹੜੀ ਟੂਟੀ ਤੋਂ ਕੌਣ ਪਾਣੀ ਪੀ ਸਕਦਾ, ਨਹੀਂ ਪੀ ਸਕਦਾ। ਤੇ ਇਦਾਂ ਦਾ ਜਿਹੜਾ ਰੇਸਿਜ਼ਮ ਵਗੈਰਾ, ਕਲੂ ਕਲਕਸ ਕਲੈਨ, ਕਾਫੀ ਇੱਥੇ ਵੀ ਬਹੁਤ ਇਹਨਾਂ ਦੀ ਹਿਸਟਰੀ ਜਿਹੜੀ ਰਹੀ ਆ।
ਵਾਇਲੈਂਟ ਰਹੀ ਆ।
ਤੇ 5-10% ਹਰੇਕ ਦੇਸ਼ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਵੀ, ਹਰੇਕ ਦੇਸ਼ ਦੇ ਵਿੱਚ ਵੀ ਜਿਹੜੇ 5-10% ਲੋਕ ਜਿਹੜੇ ਹੁੰਦੇ ਆ, ਉਹ ਇਦਾਂ ਹੈਗਾ ਕਿ ਸਮੇਂ ਦੇ ਚਾਲ ਨਹੀਂ ਨਾਲ ਨਹੀਂ ਚੱਲਣਾ ਚਾਹੁੰਦੇ, ਉਹਨਾਂ ਨੂੰ ਪੁਰਾਣੀ ਜਿਹੜੀ ਹਿਸਟਰੀ ਆ ਉਹਦੇ ਵਿੱਚ ਹੀ ਉਹ ਮਾਣ ਜਿਹੜਾ ਮਹਿਸੂਸ ਕਰਦੇ ਆ।
ਕਿ ਸਾਡਾ ਗੋਲਡਨ ਪੀਰੀਅਡ ਹੁੰਦਾ ਹੈਗਾ, ਇਹਨੂੰ ਵਾਪਸ ਲੈ ਕੇ ਆਉਣਾ। ਸੋ ਲਗਭਗ 10-15% ਲੋਕ ਜਿਹੜੇ ਰਾਈਟ ਵਿੰਗਰ ਹੈਗੇ ਆ, ਇਹ ਇਲੋਨ ਮਸਕ ਨੇ ਆਪਣਾ ਟਵੀਟ ਵੀ ਕੀਤਾ ਇਹਦੇ ਬਾਰੇ, ਐਕਸ ਤੇ ਵੀ ਕੀਤਾ ਸੀਗਾ ਕਿ ਉਹ ਕਹਿੰਦਾ ਖੁਦ ਭਾਵੇਂ ਰਿਪਬਲਿਕਨ ਨੂੰ ਸਪੋਰਟ ਕਰਦਾ, ਪਰ ਕਹਿੰਦਾ 10-15% ਜਿਹੜੇ ਲੋਕ ਹੈਗੇ ਉਹਦੇ ਨਾਲ ਉਹਨਾਂ ਦੀ ਵਿਚਾਰਧਾਰਾ ਨਹੀਂ ਮਿਲਦੀ ਕਿਉਂਕਿ ਇਹ ਬਹੁਤ ਕੱਟੜ। ਤੇ ਇਹ ਜਿਹੜਾ ਹੁਣ ਕਿੰਨੇ ਕੁ ਉਹ ਟਰੰਪ ਨੇ ਪਾਵਰ ਕਰਨੇ ਆ, ਕਿੰਨੇ ਕੁ ਨਹੀਂ, ਪਰ ਇਹ ਹੈ ਕਿ ਲੋਕੀ ਹੁਣ ਜਿੱਦਾਂ ਚਾਰਜ ਦਾ ਜਿਹੜੇ ਇਹ ਹੈਗੇ ਆ, ਇਹ ਉਹੀ ਲੋਕੀ ਆ, ਤੁਸੀਂ ਵੇਖ ਲਓ ਕਿ ਇਹਨਾਂ ਨੇ ਕਾਂਗਰਸ ਤੇ ਧਾਵਾ ਬੋਲਤਾ ਸੀਗਾ, ਉੱਥੇ ਕੌਪ ਕੂਪ ਇਹਨਾਂ ਨੇ ਮਾਰਤੇ ਸੀਗੇ ਜਦੋਂ ਟਰੰਪ ਨੇ ਪਿਛਲੀ ਵਾਰੀ ਕਿਹਾ ਸੀਗਾ। ਤੇ ਹੁਣ ਸ਼ਹਿਰ ਇਹਨਾਂ ਨੇ ਜਿਹੜੇ ਸਟ੍ਰੈਟੇਜਿਕਲੀ ਚੁਣਨੇ ਆ, ਪਹਿਲਾਂ ਸੈਂਚੁਰੀ ਸਿਟੀਜ਼ ਇਹ ਕਹਿੰਦੇ ਟਾਰਗੇਟ ਕਰਨੀਆਂ, Chicago, LA, New York, San Francisco, ਠੀਕ ਹੈ, ਇਹ ਵਾਲੇ ਸ਼ਹਿਰ ਇਹ ਕਹਿੰਦੇ ਜ਼ਿਆਦਾ ਜਿਹੜੇ ਸਟਰੋਂਗ ਹੋਲਡ ਜਿਹੜੇ ਹੈਗੇ ਆ, ਸੈਂਚੁਰੀ ਸਿਟੀ ਜਿਹੜੇ ਹੈਗੇ ਆ, ਉਹਨਾਂ ਨੂੰ ਟਾਰਗੇਟ ਕਰਨਾ। ਸੈਂਚੁਰੀ ਸਿਟੀ ਕੀ ਹੁੰਦਾ? ਸੈਂਚੁਰੀ ਦਾ ਮਤਲਬ ਇਹ ਹੁੰਦਾ ਜਿੱਦਾਂ ਆਪਣੇ ਕਹਿੰਦੇ ਪ੍ਰਵਾਸੀ ਪੰਛੀ ਆ ਗਏ, ਸੈਂਚੁਰੀ ਕਿ ਇੱਥੇ ਇਹ ਜੰਗਲ ਦਾ ਇਹ ਵਾਲਾ ਹਿੱਸਾ,
ਸੁਰੱਖਿਅਤ ਨੇ ਇੱਥੇ ਵੀ ਇੱਥੇ ਸ਼ਿਕਾਰ ਨਹੀਂ ਕਰ ਸਕਦੇ, ਇੱਥੇ ਬਚੇ ਹੋਏ ਨੇ ਬਿਲਕੁਲ।
ਇੱਥੇ ਬਚੇ ਹੋਏ ਨੇ, ਸੇਫ ਨਾ, ਸੈਂਚੁਰੀ ਉਹਨੂੰ ਕਹਿੰਦੇ ਆ। ਤੇ ਸਾਰੇ ਜਿਹੜੇ ਇਹ ਗਨਸ ਗੇਅਰ ਇਹਨਾਂ ਕੋਲ ਪੂਰਾ ਪ੍ਰੋਪਰ, ਜਿੱਦਾਂ ਆਪਣਾ ਰੈਗੂਲਰ ਪੁਲਿਸ ਹੁੰਦੀ ਹੈ ਹਨਾ ਜਾਂਦੀ ਮਿਸ਼ਨ ਦੇ ਉੱਤੇ।
ਹੂੰ ਹੂੰ ਹੂੰ
ਤੇ ਡੈਮੋਕ੍ਰੈਟਿਕ ਸਿਟੀ ਇਹਨਾਂ ਨੇ ਜ਼ਿਆਦਾ ਜਿਹੜੇ ਉਹ ਕਰਨੇ ਆ। ਸ਼ਿਕਾਗੋ ਪੁਲਿਸ ਡਿਪਾਰਟਮੈਂਟ ਦੀ ਪਹਿਲਾਂ ਹੀ ਜਿਹੜੀ ਸੀਗੀ ਬਿਆਨ ਆ ਗਿਆ ਕਿ ਆਪਾਂ ਕੋਈ ਇੰਟਰਫੇਅਰ ਨਹੀਂ ਕਰਨੀ, ਕਰ ਵੀ ਨਹੀਂ ਸਕਦੇ, ਉਹ ਫੈਡਰਲ ਲੈਵਲ ਤੇ ਆ, ਇੰਨੀ ਉਹਨਾਂ ਨੂੰ ਕੋਈ ਨਹੀਂ ਹੈਗਾ ਕਿ ਕੱਚੇ ਬੰਦਿਆਂ ਨੂੰ ਬਚਾਉਣਾ ਵਾ। ਐਂਡ ਆਫ ਡੇ ਇਹ ਹੈ ਕਿ ਉਹ ਫੈਡਰਲ ਲਾਅ ਦੀ ਵਾਇਓਲੇਸ਼ਨ ਚ ਲੋਕ ਉਹ ਹੈਗੇ ਆ, ਤੇ ਜੱਜ ਸਾਹਿਬ ਨੇ ਆਲਰੇਡੀ ਆਰਡਰ ਦੇ ਦਿੱਤਾ ਕਿ ਇਹਨਾਂ ਨੂੰ ਬਾਹਰ ਕੱਢੋ। ਤੇ ਸ਼ਿਕਾਗੋ ਪੀਡੀ ਉਹਨੂੰ ਕਰ ਨਹੀਂ ਸਕਦੀ ਇੰਟਰਫੇਰੈਂਸ ਲੀਗਲੀ। ਪਰ ਜਿਹੜੀ ਚੀਜ਼ ਆ ਸੈਂਚੁਰੀ ਸਿਟੀ ਜਿਹੜੀ ਹੈਗੀ ਆ, ਉਹਦਾ ਮਤਲਬ ਇਹ ਹੈ ਕਿ ਉਹ ਕਹਿੰਦੇ ਆਪਾਂ ਕੋਈ ਸਪੋਰਟ ਨਹੀਂ ਕਰਨੀ, ਆਪਾਂ ਕੋਈ ਆਪਣਾ ਬੰਦਾ ਨਹੀਂ ਦੇਣਾ, ਆਪਾਂ ਕੋਈ ਪੇਪਰ ਨਹੀਂ, ਕੋਈ ਇਨਫੋਰਮੇਸ਼ਨ ਕੋਈ ਨਹੀਂ ਸ਼ੇਅਰ ਕਰਨੀ, ਜੋ ਤੁਹਾਨੂੰ ਫੈਡਰਲ ਗਵਰਨਮੈਂਟ ਦਿੰਦੀ ਆ ਜਿੰਨੀ ਇਨਫੋਰਮੇਸ਼ਨ ਹੈਗੀ ਆ ਉਹਦੇ ਬੇਸ ਤੇ ਤੁਸੀਂ ਐਕਟ ਕਰੋ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਗੱਲ ਦਾ ਧਿਆਨ ਰੱਖਿਓ ਕਿ ਤੁਹਾਡੇ ਅਪਾਰਟਮੈਂਟਾਂ ਦੇ ਵਿੱਚ ਜੇ ਛਾਪੇ ਪੈਣ ਲੱਗ ਪਏ, ਇਹ ਨਹੀਂ ਕਿ ਤੁਸੀਂ ਭੱਜਣਾ ਸ਼ੁਰੂ ਕਰ ਦੇਣਾ, ਹਫੜਾ ਦਫੜੀ ਕਰ ਦੇਣੀ, ਦਰਵਾਜ਼ਾ ਬੰਦ ਕਰੋ, ਦਰਵਾਜ਼ਾ ਖੋਲਣ ਦੀ ਲੋੜ ਨਹੀਂ ਹੈਗੀ।
ਹੂੰ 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 ਹੂੰ
ਉਹਨੂੰ ਉਹ ਦਰਵਾਜ਼ਾ ਖੜਕਾ ਰਿਹਾ, ਉਹਨੂੰ ਕਿਹਾ ਵਾਰੰਟ ਦਿਖਾ, ਵਾਰੰਟ ਦਿਖਾ, ਭਾਵੇਂ 10 ਵਾਰੀ ਉਹਨੇ ਟਰਾਈ ਕੀਤਾ, ਉਹਨੂੰ ਕਿਹਾ ਪਹਿਲਾਂ ਵਾਰੰਟ ਦਿਖਾ, ਠੀਕ ਆ। ਤੇ ਕੈਮਰਾ ਆਪਣਾ ਜਿਹੜਾ ਰਿਕਾਰਡਿੰਗ ਔਨ ਕਰ ਲਓ, ਕਿਹਾ ਵਾਰੰਟ ਦਿਖਾ, ਕੇ ਵਾਰੰਟ ਦਿਖਾ, ਜਿਹੜਾ ਘੱਟੋ ਘੱਟ ਉਹਦੇ ਵਿੱਚ ਕਈ ਵਾਰੀ ਨਕਲੀ ਵਾਰੰਟ ਵੀ ਦਿਖਾ ਦਿੰਦੇ ਆ ਝੂਠ ਹੀ ਕਿ ਅਪਾਰਟਮੈਂਟ ਦਾ, ਤੁਹਾਡੇ ਅਪਾਰਟਮੈਂਟ ਦਾ ਨੰਬਰ ਹੋਣਾ ਚਾਹੀਦਾ ਤੇ ਤੁਹਾਡਾ ਨਾਮ ਹੋਣਾ ਚਾਹੀਦਾ, ਤੁਸੀਂ ਉਹਨੂੰ ਕਹਿ ਸਕਦੇ ਕਿ ਮੇਰੇ ਤਾਂ ਵਾਰੰਟ ਐਪਲੀਕੇਬਲ ਨਹੀਂ ਹੈ, ਤਾਂ ਪੂਰੇ ਅਪਾਰਟਮੈਂਟ ਕੰਪਲੈਕਸ ਨੂੰ ਆ। ਸੋ ਇਹ ਚੀਜ਼ ਜਿਹੜੀ ਹੈਗੀ ਆ, ਇੰਨਾ ਕਿ ਤੁਹਾਨੂੰ ਉੱਥੇ ਅਟਕਣਾ ਪੈਣਾ, ਨਹੀਂ ਤੇ ਫਿਰ ਜੇ ਰਾਉਂਡ ਅਪ ਦੇ ਵਿੱਚ ਤੁਸੀਂ ਆ ਗਏ ਉਹ ਕੰਮ ਔਖਾ ਹੋ।
ਹੂੰ ਹੂੰ
ਉਹਨਾਂ ਨੇ ਐਕਸਪੀਡਾਈਟਡ ਰਿਮੂਵਲ ਹੀ ਜਿਹੜੇ ਕਰਨੇ ਆ। ਟੌਮ ਹੋਮਾ ਦੀ ਤੁਸੀਂ ਗੱਲ ਕਰਦੇ ਸੀਗੇ, ਉਹ ਬਿਆਨ ਦੇ ਰਿਹਾ, ਕਹਿੰਦਾ ਕਿ ਸਾਡਾ ਪਲਾਨ ਇਹੀ ਆ, ਸ਼ੌਕ ਐਂਡ ਔ, ਕਿ ਸਿੱਧੇ ਆਪਾਂ ਵੇਵ ਜਿਹੜੀ ਭੇਜਣੀ ਆ ਕਿ ਸਾਰਿਆਂ ਨੂੰ ਮੈਸੇਜ ਲਾਊਡ ਐਂਡ ਕਲੀਅਰ ਮਿਲ ਜਾਵੇ ਕਿ ਕੀ ਸਾਡਾ ਏਜੰਡਾ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਕਿ ਇਹਦਾ ਕਰਨ ਦਾ ਤਰੀਕਾ ਜਿਹੜਾ ਇਹੀ ਹੈ ਕਿ ਜਿਹੜੇ ਲੋਕਲ ਆਫੀਸਰ ਆ, ਹੁਣ ਕਈ ਲੋਕਾਂ ਨੇ ਟਰੰਪ ਰੈਲੀਆਂ ਦੇ ਵਿੱਚ ਵਲੰਟੀਅਰ ਕੀਤਾ ਸੀਗਾ, ਕੋਪਸ ਨੇ ਵੀ ਤੇ ਨੈਸ਼ਨਲ ਗਾਰਡ ਦੇ ਲੋਕਾਂ ਨੇ ਵੀ, ਯੰਗ ਜਿਹੜੇ ਲੋਕੀ ਆ ਉਹਨਾਂ ਨੇ ਵਲੰਟੀਅਰ ਹੁਣ ਕੀਤਾ ਸੀਗਾ।
ਤੁਸੀਂ ਵੇਖੋ ਕਾਰ ਜੈਕਿੰਗਸ, ਠੀਕ ਆ, ਆਪਣੇ ਬੰਦੇ ਜਿਹੜੇ ਲੁੱਟ ਕੇ ਗੱਡੀਆਂ ਖੋਹ ਲਈਆਂ, ਉਹ ਕਰ ਲਿਆ, ਮਾਹੌਲ ਜਿਹੜਾ ਦੇਖ ਲਓ ਤੁਸੀਂ ਕਿ ਸਿਰਫ ਇਸ ਕਰਕੇ ਕਿ ਪੁਲਿਸ ਨੇ ਢਿੱਲ ਵਰਤੀ ਸੀ ਕੈਨੇਡਾ ਦੇ ਵਿੱਚ, ਠੀਕ ਆ। ਉਹ ਕੰਮ ਇੱਥੇ ਅਮਰੀਕਾ 'ਚ ਨਹੀਂ ਆਪਣੇ ਹੁੰਦਾ। ਤੇ ਉਹ ਹੁਣ ਕੀ ਸੀਗਾ ਕਿ ਵੇਖਦੇ ਸੀਗੇ, ਸਾਰਿਆਂ ਨੂੰ ਪਤਾ ਸੀਗਾ, ਉਹਨਾਂ ਨੇ ਆਪ ਹੀ ਵਲੰਟੀਅਰ ਕੀਤਾ ਕਿ ਆਪਾਂ ਵਲੰਟੀਅਰ ਕਰਦੇ ਹਾਂ, ਤੁਸੀਂ ਸਾਨੂੰ ਡਿਪਟਾਈਜ਼ ਕਰੋ। ਇਹਦਾ ਮਤਲਬ ਕੀ ਹੁੰਦਾ ਕਿ ਕੋਈ ਜ਼ਰੂਰੀ ਨਹੀਂ ਕਿ ਉਹ ਪੁਲਿਸ ਦੇ ਅਫਸਰ ਆ ਜਾਂ ਕਿੱਦਾਂ ਵਾ, ਉਹਨੂੰ ਮੌਕੇ ਦੇ ਹਿਸਾਬ ਨਾਲ ਕੀ ਆਪਰੇਸ਼ਨ ਜਿਹੜਾ ਉਹਨਾਂ ਨੇ ਕਰਨਾ, ਉਹਦੇ ਹਿਸਾਬ ਨਾਲ ਉਹਨਾਂ ਨੂੰ ਮੈਨ ਪਾਵਰ ਦੀ ਲੋੜ ਆ ਲੋਕਲ ਤੇ। ਤੇ ਇਸ ਵੇਲੇ ਰਿਪਬਲਿਕਨ ਪਾਰਟੀ ਨੂੰ ਬਹੁਤ ਜ਼ਿਆਦਾ ਸਪੋਰਟ ਆ। ਉਹ ਸਿੱਧੇ ਹੀ ਕਹਿ ਰਹੇ ਆ ਕਿ ਕਹਿੰਦੇ ਸਾਡੀ ਲਿਸਟ ਬਹੁਤ ਲੰਬੀ ਆ, ਸਾਨੂੰ ਜੇ ਕਿਤੇ ਵੀ ਛਾਪਾ ਮਾਰਨਾ ਸਾਨੂੰ ਬਥੇਰੇ ਵਲੰਟੀਅਰ ਹੈਗੇ ਆ। ਤੇ ਨੈਸ਼ਨਲ ਗਾਰਡ ਵਾਲੇ ਲੋਕੀ ਜਿਹੜੇ ਆ ਕਾਫੀ ਹੱਦ ਤੱਕ ਉਹਨਾਂ ਨੇ ਜਿਹੜਾ ਆਲਰੇਡੀ ਵਲੰਟੀਅਰ ਕੀਤਾ। ਤੇ ਇਹਨਾਂ ਦਾ ਪਲਾਨ ਸਿਰਫ ਇਹੀ ਆ, 200 ਜਿੱਦਾਂ ਕਹਿੰਦੇ ਸ਼ਿਕਾਗੋ ਬੰਦੇ ਇਹਨਾਂ ਨੇ ਆਪਣੇ ਭੇਜਣੇ ਆ ਤੇ ਬਾਕੀ ਜਿੱਦਾਂ ਇਹਨਾਂ ਨੂੰ ਲੋੜ ਪਈ ਉਹਦੇ ਹਿਸਾਬ ਨਾਲ ਇਹਨਾਂ ਨੇ ਲੋਕਲ ਜਿਹੜੇ ਡਿਪੂਟਾਈਜ਼ ਕਰਕੇ ਉਹਨਾਂ ਦੇ ਨਾਲ ਜਿਹੜਾ ਫਿਰ ਛਾਪੇਮਾਰੀ ਜਿਹੜੀ ਕਰਨੀ ਹੈ।
ਸੋ ਬਿਲਕੁਲ ਇਹ ਜਿਹੜੀ ਚੀਜ਼ ਜਿਹੜੀ ਹੁੰਦੀ ਆ।